ਕਰਤਾ ਕਰਤਾ।
ਭੈਣੀਆਂ ਬੁਰਾ ਕਰ ਲੱਗ ਬੁਰਾ ਕਰ।
ਉਹ ਬੰਨ ਟੁੱਟ ਗਿਆ ਓਏ ਆਲੀ ਵਾਲਾ। ਵਾਹਿਗੁਰੂ ਕਿਰਪਾ ਕਰ, ਜੇ ਸਾਨੂੰ ਰੱਖ ਲਵੇਂ ਤੇ ਰੁੜ ਜੀਏ ਨਾਲ ਹੀ ਚਾਚਾ, ਰੁੜ ਜੀਏ, ਕੀ ਕਰੀਏ?
ਰੱਖ ਲੋ ਉੱਚਾ ਕਰ ਵੱਟ।
ਰੁੜ ਜੀਏ ਨਾਲ ਹੀ। ਸਾਰਾ ਟੁੱਟ ਗਿਆ ਓਏ ਅਗਲੇ ਸਿਰਿਓਂ ਵੀ। ਪਰੇ ਹੋ ਜਾਓ।
ਉਹ ਵੱਟ ਨਾ ਰੁੜਨ ਦਿਹਾੜੀ।
ਜੋ
ਵੱਟ ਕਾਇਆ ਤੋੜੇ ਤੋੜ, ਵੱਟ ਨਹੀਂ ਲੁੜਨ ਦੇ।
ਲੈ ਬੁਰਲਾ।
ਤੋੜੇ ਲਿਆਓ, ਲਿਆਓ।
ਲੈ ਬੁਰਲਾ, ਬੁਰੇ ਬੁਰਲਾ, ਛੇਤੀ ਕਰ ਯਾਰ, ਕਿ ਕਿੱਦਾਂ ਮਰ ਗਈ।
ਛੇਤੀ ਕਰੋ।
ਮਰ ਗਿਆ, ਲੈ ਗਈ।
ਆ ਪਾਣੀ ਪੈ ਗਿਆ ਯਾਰ, ਛੇਤੀ।
ਉਹ ਪਾਣੀ ਪੈ ਗਿਆ ਇਧਰਲੇ ਪਾਰ।
ਉਹ ਲੈ ਗਏ, ਮਰ ਗਏ। ਉਹ ਕਹ ਬੋਰੇ ਲੈ
ਉਹ ਤੋੜੇ ਤੋੜੇ ਤੋੜੇ।
ਹਾਏ, ਅਗਲੇ ਸਿਰੇ ਪਾਣੀ ਆ ਗਿਆ, ਪੈ ਗਿਆ ਪਾਣੀ।
ਗਈ ਗਈ ਸਾਰਾ ਬਾਗ ਇਹ ਲੈ ਗਿਆ ਬੰਨ।
ਹੈ, ਆ ਵੀ ਇੱਥੇ ਆ ਗਿਆ।
ਨਾ ਚਾਚਾ ਨੱਪੜੀ ਗਿਆ ਬੋਰੇ ਫੜਾ ਲਓ।
ਜਾਂਦਾ ਇੱਧਰ ਜਾ ਕਰਨੀ।
ਨਹੀਂ ਜਾਂਦਾ ਮੈਂ,
ਪਰੇ ਜਾ।
ਨਹੀਂ ਜਾਂਦਾ ਮੈਂ।
ਢਾੜ ਗਿਆ, ਉਹ ਪਾੜ ਗਿਆ, ਇੱਧਰ ਪਾਣੀ ਆ ਗਿਆ ਓਏ, ਦੂਜੇ ਪਾਸੇ ਲੰਘ ਗਿਆ ਪਾਣੀ। ਓਏ ਰੱਬਾ, ਹਾਏ
ਉਹ ਲੰਘ ਗਿਆ ਪਾਣੀ, ਲੰਘ ਗਿਆ। ਉਹ ਬੋਰੇ ਲਾ ਵਾੜੇ।
ਹਾਏ ਮਾਲਕਾ, ਓਏ ਥੇ ਬੰਨ ਟੁੱਟ ਗਿਆ।
ਲੈ ਗਿਆ, ਲੈ ਗਿਆ।
ਵਾਹਿਗੁਰੂ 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 ਨੇ ਸਾਡਾ ਚੰਗੀ ਨਹੀਂ ਕੀਤੀ, ਵਾਹਿਗੁਰੂ ਨੇ ਸਾਡਾ ਚੰਗੀ ਨਹੀਂ ਕੀਤੀ। ਗੁਰੂ ਸਾਹਿਬ, ਗੁਰੂ ਸਾਹਿਬ ਨੇ ਸਾਡਾ ਚੰਗੀ ਨਹੀਂ ਕੀਤੀ। ਆਲੀ ਵਾਲਾ ਬੰਨ ਤੋੜਦਾ ਤੂੰ। ਵਾਹਿਗੁਰੂ ਵਾਹਿਗੁਰੂ ਤੋਂ ਚੰਗੀ ਨਹੀਂ ਕੀਤੀ। ਵਾਹਿਗੁਰੂ ਵਾਹਿਗੁਰੂ ਨੇ ਸਾਡਾ ਚੰਗੀ ਨਹੀਂ ਕੀਤੀ।
ਲੈ ਜੂਗਾ ਨਾਲ।
ਵਾਹਿਗੁਰੂ ਨੇ ਸਾਡਾ ਚੰਗੀ ਨਹੀਂ ਕੀਤੀ। ਮੈਂ ਮੈਂ ਵਿੱਚੋਂ ਜਾਣਾ, ਪਰ ਮੈਂ ਜਾਣਾ ਨਾਲ ਹੀ।
ਉਹ ਇੱਧਰ ਆ ਯਾਰ, ਚਾਚਾ ਲੈ ਜੂ ਨਾਲ। ਉਹ ਤੇ ਨਾਲ ਜਾਣਾ ਯਾਰ ਚਾਚਾ।
ਵਾਹਿਗੁਰੂ ਚੰਗੀ ਨਹੀਂ ਕੀਤੀ ਵਾਹਿਗੁਰੂ ਤੂੰ, ਵਾਹਿਗੁਰੂ ਤੂੰ ਸਾਡਾ ਚੰਗੀ ਨਹੀਂ ਕੀਤੀ। ਗੁਰੂ ਸਾਹਿਬ ਚੌਦਾਂ ਦਿਨ ਮਰ ਗਿਆ, ਮਰ ਗਿਆ ਚੌਦਾਂ ਦਿਨ।